ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ ਸ਼ੰਭੂ ਬਾਰਡਰ ਤੇ, ਤੇ ਅੱਜ ਤੁਹਾਨੂੰ ਉਹਨਾਂ ਕਿਸਾਨਾਂ ਨਾਲ ਵੀ ਮਿਲਾਉਂਦੇ ਆ ਜਿਹੜੇ ਕਿਸਾਨ ਅੰਦੋਲਨ ਇੱਕ ਦੇ ਵਿੱਚ ਪਹਿਲਾਂ ਹਿੱਸਾ ਬਣੇ, ਹੁਣ ਦੂਸਰੇ ਕਿਸਾਨ ਅੰਦੋਲਨ ਦਾ ਹਿੱਸਾ ਬਣੇ ਆ ਤੇ ਉਸ ਆਜ਼ਾਦੀ ਗੁਲਾਟੀ ਦੇ ਸ਼ਹਿਰ ਤੋਂ ਬਿਲੋਂਗ ਕਰਦੇ ਆ ਔਰ ਗੁਰੂ ਧਰਤੀ ਦੇ ਵਿੱਚੋਂ, ਅੰਮ੍ਰਿਤਸਰ ਦੀ ਧਰਤੀ, ਪਵਿੱਤਰ ਧਰਤੀ ਤੋਂ ਇਹ ਉਹ ਕਿਸਾਨ ਭਰਾ ਹੈ ਬਾਬਾ ਸੋਹਣ ਸਿੰਘ ਭਕਨਾ ਦੇ ਪਿੰਡੋਂ, ਜਿਹੜੇ ਆਜ਼ਾਦੀ ਗੁਲਾਟੀ ਸੀ ਦੇਸ਼ ਦੇ। ਤੋਂ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨ ਅੰਦੋਲਨ 2, ਅੱਜ ਪੰਜਵੇਂ ਮੀਟਿੰਗ ਹੈ ਕਿਸਾਨ ਆਗੂ ਨਾਲ, ਲੱਗ ਰਿਹਾ ਵੀ ਮੀਟਿੰਗ ਦਾ ਸਿੱਟਾ ਵਧੀਆ ਨਿਕਲ ਸਕਦਾ ਹੈ?
ਵੇਖੋ, ਸਾਨੂੰ ਆਸ, ਜੀਵੇ ਆਸਾ ਮਰੇ ਨਾਸਾ। ਅਸੀਂ ਆਸ ਨਾਲ, ਕਿਉਂਕਿ ਸਾਡੀ ਲੜਾਈ ਨਹੀਂ ਕਿਸੇ ਨਾਲ, ਅਸੀਂ ਤੇ ਆਪਣੇ ਜਾਇਜ਼ ਮੰਗਾਂ ਹੱਕਾਂ ਵਾਸਤੇ ਲੜਦੇ ਆ ਰਹੇ ਹਾਂ ਤੇ ਲੜੀ ਜਾ ਰਹੇ ਹਾਂ। ਸਾਡੇ 'ਚ ਕੋਈ ਵੀ ਕੋਈ ਕਿਸਮ ਦੀ ਖੋਟ ਨਹੀਂ ਹੈ, ਲੇਕਿਨ ਇਹ ਜਿਹੜੀਆਂ ਸਰਕਾਰਾਂ ਨਾ ਜਾਣ ਬੁੱਝ ਕੇ, ਕਿਉਂਕਿ ਇਹਨਾਂ ਦੀਆਂ ਨੀਤੀਆਂ ਮਾੜਾ ਕਰਕੇ ਅੱਜ ਕਿਸਾਨ ਮਜ਼ਦੂਰ ਦੀ ਹਾਲਤ ਤਰਸਯੋਗ ਬਣੀ ਹੋਈ ਹੈ। ਦੇਖੀਏ, ਇੱਕ ਵਿਗਿਆਨਕਾਰੀ ਸਵਾਮੀਨਾਥਨ ਹੈ, ਇਸ ਮੋਦੀ ਸਰਕਾਰ ਨੇ ਉਸ ਨੂੰ ਸਨਮਾਨਿਤ ਕੀਤਾ, ਪੱਤਰ ਦਿੱਤਾ। ਇਹ ਤੇ ਸਪਸ਼ਟ ਸਚਾਈ ਉਹਨੇ, ਉਹ ਕਿਉਂਕਿ ਸਾਇੰਸਕਾਰ ਸੀ, ਉਹਨੇ ਆਪਣੀ ਸਾਇੰਸ ਦੇ ਜ਼ਰੀਏ ਇਹ ਸਾਬਤ ਕਰਤਾ ਵੀ ਜਿਹੜਾ ਕਿਸਾਨ ਹੈ ਉਸ ਦੀ ਘਰਵਾਲੀ, ਉਹਦੇ ਬੱਚੇ, ਸਾਰਾ ਪਰਿਵਾਰ ਹੀ ਉਹਦੀ ਆਮਦਨ ਦਾ ਸਾਧਨ ਹਨ। ਇਹਨਾਂ ਸਾਰਿਆਂ ਦਾ ਯੋਗਦਾਨ ਹੈ। ਉਹ ਕਿਸਾਨ ਦੀ ਜਿਹੜੀ ਆਮਦਨ ਆ, ਉਹ 'ਚ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਘਰ ਵਾਲੀ ਰੋਟੀਆਂ ਪਕਾਉਂਦੀ ਆ, ਬੱਚੇ ਉਹਦਾ ਸਾਥ ਦਿੰਦੇ ਆ, ਨਾਲ ਛੋਟਾ ਮੋਟਾ ਘਰ ਦਾ ਸਾਰਾ ਕੰਮ ਕਰਕੇ ਫੇਰ ਕਿਸਾਨ ਦੀ ਆਮਦਨ ਨੂੰ ਜਿਹੜਾ ਆਉਂਦਾ ਆ, ਤੇ ਇਹ ਉਹਨੇ ਸਾਬਤ ਕਰਤਾ। ਅੱਛਾ, ਸਾਡੀ ਮੰਗ ਵੀ ਇਹੋ ਹੀ ਆ ਵੀ ਸਾਡੀ ਜਿਹੜੀ ਆ ਦਸਾਂ ਨੌ ਦੀ ਕਿਰਤ ਮਿਹਨਤ, ਉਹਦਾ ਤੁਸੀਂ ਮੁੱਲ ਸਾਨੂੰ ਦੇ ਦਿਓ। ਉਹਨੇ ਤੇ ਗਾਂਹ ਸਾਡੇ ਨੂੰ ਵੀ ਤੁਰ ਪਿਆ, ਸਵਾਮੀਨਾਥਨ ਨੇ ਸਾਡੇ ਤੋਂ ਵੀ ਗਾਂਹ ਵੀ ਇਹ ਜਿਹੜੀ ਇਹਦੀ ਕਮਾਈ ਹੈ ਨਾ, ਉਹ 'ਚ ਇਹਦਾ ਮੁਨਾਫਾ ਜੋੜੋ, ਇਹਦੇ ਬੱਚੇ, ਇਹਦੀ ਬੀਵੀ, ਸਾਰਿਆਂ ਦਾ ਜਿਹੜਾ ਉਹ ਮਿਲ ਕੇ ਤੇ ਫੇਰ ਇਹਦਾ ਮੁੱਲ ਨਿਰਧਾਰਤ ਕਰੋ, MMSC ਨਿਰਧਾਰਤ ਕਰੋ।
ਐਮਐਸਪੀ ਪੂਰਾ।
ਬਸ ਇਹ ਤੇ ਸਪਸ਼ਟ ਸੱਚਾਈ ਹੈ। ਵੇਖੋ, ਜਦੋਂ ਸੱਚਾਈ ਸਪਸ਼ਟ ਹੋ ਜੇ, ਤੁਹਾਂ ਉਹਨੂੰ ਇਹ ਦੇਤਾ ਅਵਾਰਡ, ਤੇ ਸਾਡੇ ਨਾਲ ਇੰਨਾ ਵਿਤਕਰਾ ਕਿਉਂ? ਵੇਖੋ, ਦੇਖੀਏ ਸਰ ਜੀ, ਅਸੀਂ ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਾਡਾ ਪਿੰਡ ਭਕਨਾ ਹੈ। ਬਾਬਾ ਸੋਹਣ ਸਿੰਘ ਭਕਨਾ ਨੇ ਆਪਣਾ 2/3 ਹਿੱਸਾ ਉਮਰ ਦਾ ਜੇਲ੍ਹਾਂ 'ਚ ਕੱਟਿਆ। ਉਸ ਜ਼ਾਲਮ ਅੰਗਰੇਜ਼ ਸਰਕਾਰ ਨੂੰ ਕੱਢਣ ਵਾਸਤੇ ਬਹੁਤ ਹੀ ਤਕੜਾ ਯੋਗਦਾਨ ਪਾਇਆ। ਉਸ ਅੰਗਰੇਜ਼ ਸਰਕਾਰ ਨੂੰ ਮਜਬੂਰ ਕਰਤਾ ਭਾਰਤ ਛੱਡਣ ਵਾਸਤੇ। ਸਾਨੂੰ ਆਜ਼ਾਦੀ ਮਿਲ ਗਈ। ਸਰ ਜੀ, 75 ਸਾਲ ਹੋ ਗਏ ਹਨ, ਉਸ ਆਜ਼ਾਦੀ ਦਾ ਨਿੱਘ ਲੈਣ ਵਾਸਤੇ ਅਸੀਂ ਤਰਸ ਰਹੇ।
ਲੱਗ ਰਿਹਾ ਵੀ ਹੁਣ ਬਾਬਾ ਸੋਹਣ ਸਿੰਘ ਭਕਨਾ ਆਜ਼ਾਦੀ ਘੁਲਾਟੀ ਦੇ ਪਿੰਡ ਨੂੰ ਬਿਲੋਂਗ ਕਰਦੇ, ਜਿੱਦਾਂ ਅੰਗਰੇਜ਼ਾਂ ਨੂੰ ਭਜਾਇਆ ਸੀ। ਲੱਗ ਰਿਹਾ ਵੀ ਹੁਣ ਸਰਕਾਰ ਜਿਹੜੇ ਤਿੰਨ ਕਾਨੂੰਨ ਜਿਹੜੇ ਤੁਹਾਡੇ ਮੰਗਾਂ ਸੀ, ਉਹ ਅੱਜ ਮੰਨੀਆਂ ਜਾ ਸਕਦੀਆਂ, ਸਰਕਾਰ ਆਪਣਾ ਜਿਹੜਾ ਫੈਸਲਾ ਵਾਪਸ ਲੈ ਸਕਦੀ ਹੈ।
ਲੈ ਸਰ, ਵੇਖੋ, ਜੇ ਲੈ ਲੇ, ਇਹ ਸਾਨੂੰ ਸੰਘਰਸ਼ ਕਰਨ ਦੀ ਕੋਈ ਲੋੜ ਨਹੀਂ। ਵੇਖੋ, ਫਿਰ ਸਾਰਾ ਹੀ ਅਵਾਮ ਜੋ ਵੀ ਇਸ ਦੇਸ਼ ਦਾ ਵਾਸੀ ਹੈ, ਉਹ ਇਸ ਸੰਘਰਸ਼ ਦੀ ਹਮਾਇਤ ਤੇ ਉਤਰ ਆਇਆ ਹੈ। ਇਹ ਕੋਈ ਅੰਦੋਲਨ ਨਿਰੇ ਪੰਜਾਬ ਦਾ ਨਹੀਂ ਹੈ, ਇਹ ਤੇ ਦੁਨੀਆ ਦਾ ਅੰਦੋਲਨ। ਬਾਹਰ ਦੇ ਦੇਸ਼ਾਂ ਚੋਂ ਵੀ ਲੋਕ ਇਹ ਸਮਝ ਰਹੇ ਹੈ ਵੀ ਵਾਕਈ ਗੱਲ ਜਾਇਜ਼ ਹੈ, ਉਹ ਕੋਈ ਗਲਤ ਨਹੀਂ, ਆਪਣਾ ਹੱਕ ਮੰਗਣ ਦੇ। ਸੋ ਮੋਦੀ ਸਰਕਾਰ ਨੂੰ ਥੋੜਾ ਜਿਹਾ ਦਿਮਾਗੀ ਤੌਰ ਤੇ ਸੋਚਣਾ ਚਾਹੀਦਾ। ਵੇਖੋ, ਹੁਣ ਅਸੀਂ ਹਿੰਦੂ, ਸਿੱਖ, ਮੁਸਲਮਾਨ ਭਾਈ ਸਾਰੇ ਦੇ ਹਮਾਇਤੀ ਆ, ਅਸੀਂ ਕੋਈ ਕਿਸੇ ਦੇ ਵੈਰੀ ਨਹੀਂ ਆ। ਜੇ ਹੁਣ ਵੇਖੋ ਰਾਮ ਲੱਲਾ ਬਣਿਆ, ਕੀ ਰਾਮ ਲੱਲਾ ਇਹ ਆਂਦਾ ਵੀ ਸਿੱਖਾਂ ਨੂੰ ਕੁਛ ਵਿਤਕਰਾ ਕਰੀਏ ਜਾਂ ਉਹਨਾਂ ਦੇ ਹੱਕਾਂ ਤੇ ਡਾਕਾ ਮਾਰੀਏ? ਕੀ ਅੰਬਾਨੀ ਤੇ ਅਡਾਨੀ ਮੋਦੀ ਜੀ ਤੁਹਾਡੇ ਬਹੁਤ ਨੇੜੇ ਆ। ਅਸੀਂ ਦਹਾਨੋਂ ਦੀ ਕਿਰਤ ਕਮਾਰਨ ਵਾਲੇ, ਆਜ਼ਾਦੀਆਂ ਲੈਣ ਵਾਲੇ, ਆਜ਼ਾਦੀ ਦਾ ਨਿੱਘ ਉਡੀਕਣ ਡਏ। ਸਾਡੇ ਵਾਸਤੇ ਤੇ ਕੋਈ ਸਹੂਲਤ ਨਹੀਂ, ਸਾਡੀ ਦਿਨੋਂ ਦਿਨ ਹਾਲਤ ਤਰਸਯੋਗ ਹੁੰਦੀ ਆ, ਲੇਕਿਨ ਉਹਨਾਂ ਨਾਲ ਤੁਸੀਂ ਮੁਨਾਫੇ, ਉਹਨਾਂ ਨੂੰ ਰਿਆਇਤਾਂ ਦੇ ਕੇ ਉਹਨਾਂ ਨੂੰ ਉੱਪਰ ਚੁੱਕੀ ਜਾਂਦੇ ਹੋ, ਲੇਕਿਨ ਸਾਨੂੰ ਸਾਡੇ ਨਾਲ ਵਿਤਕਰਾ ਕਿਉਂ? ਵੇਖੋ, ਆ ਜਿੱਥੇ ਅੱਜ ਸ਼ੰਭੂ ਬਾਰਡਰ ਤੇ ਆਪਾਂ ਬੈਠੇ ਆ, ਇਹ ਰਸਤੇ ਆ, ਇਹ ਕਾਹਦੇ ਵਾਸਤੇ? ਆਉਣ ਜਾਣ ਵਾਸਤੇ, ਆਓ ਜਾਓ, ਵਪਾਰਕ।
ਬਾਰਡਰ ਨਹੀਂ ਹੈ।
ਬਾਰਡਰ ਨਹੀਂ ਹੈ।
ਬਾਬੇ, ਕਿੱਥੇ ਦੇਖਦੇ ਹੋ? ਲੱਗ ਰਿਹਾ ਜਿੱਦਾਂ ਬਾਬਾ ਜੀ ਨੇ ਕਿਹਾ ਵੀ ਅੱਜ ਫੈਸਲਾ ਹੁਣ ਆ ਸਕਦਾ, ਬੜਾ ਅੱਛਾ ਫੈਸਲੇ ਦੀ ਉਮੀਦ ਕਾਫੀ ਲੋਕਾਂ ਨੇ ਜਤਾਈ ਹੈ, ਕਿਸਾਨ ਭਰਾਵਾਂ ਨੇ ਵੀ ਅੱਛਾ ਫੈਸਲਾ।
Welcome ਕਰਾਂਗੇ ਜੀ, ਫੈਸਲਾ ਆਉਂਦਾ, ਫੈਸਲਾ ਕਰਦੇ ਨੇ, ਸੰਘਰਸ਼ ਸਾਨੂੰ ਕਰਨ ਦੀ ਲੋੜ ਨਹੀਂ।
ਜੇ ਫੈਸਲਾ ਤੁਹਾਡੇ ਹੱਕ 'ਚ ਆਂਦਾ, ਅੱਗੇ ਲੋਕ ਸਭਾ ਦੀਆਂ ਚੋਣਾਂ, ਮੋਦੀ ਦਾ ਸਾਥ ਤੁਸੀਂ ਦੇਣ ਨੂੰ ਤਿਆਰ ਬੈਠੇ?
ਹਾਂਜੀ,
ਜੇ ਹੱਕ 'ਚ, ਤੁਹਾਡੇ ਹੱਕ 'ਚ ਫੈਸਲਾ ਆਂਦਾ ਤਾਂ।
ਦੇਖੋ ਜੀ, ਇਹ ਤਾਂ ਜੇ ਸਾਡੇ ਹੱਕ ਦੇ ਵਿੱਚ ਫੈਸਲਾ ਆਉਂਦਾ ਤਾਂ ਅਸੀਂ welcome ਕਰਾਂਗੇ, ਬਿਲਕੁਲ welcome ਕਰਾਂਗੇ।
ਸਾਨੂੰ ਸਰ ਜੀ, ਸਾਨੂੰ ਕੋਈ ਰਾਜਨੀਤੀ ਦੀ ਲੀਡਰੀ ਭੁੱਖ ਨਹੀਂ, ਨਾ ਹੀ ਇਹ ਰਾਜਨੀਤੀ ਨੂੰ ਚਾਹੁੰਦੇ ਆ, ਲੇਕਿਨ ਅਸੀਂ ਤੇ ਚਾਹੁੰਦੇ ਆ ਵੀ ਆਪਣੀ ਦਹਾਂ ਨਹੁੰ ਦੀ ਕਿਰਤ ਕਮਾਈ ਨਾਲ ਇਸ ਦੇਸ਼ 'ਚ ਆਰਾਮ ਨਾਲ ਆਪਣਾ ਜੀਵਨ ਬਸਰ ਕਰੀਏ, ਇਤਨਾ ਹੀ ਬਸ ਅੱਜ।
ਸੋ ਇਹ ਸਨ ਜਿਹੜੇ ਉਸ ਆਜ਼ਾਦੀ ਘੁਲਾਟੀਏ ਬਾਬਾ ਸੋਹਣ ਸਿੰਘ ਭਕਨਾ ਦੇ ਜਿਹੜੇ ਪਿੰਡ ਦੇ ਉਹ ਲੋਕ ਜਿਨ੍ਹਾਂ ਨੇ ਇਹਨਾਂ ਸੀ ਬਾਬਾ ਸੋਹਣ ਸਿੰਘ ਭਕਨਾ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੇ ਜਿਹੜੇ ਅੰਗਰੇਜ਼ਾਂ ਨੂੰ ਭਜਾਇਆ ਸੀ, ਤਾਂ ਹਮੇਸ਼ਾ ਆਜ਼ਾਦੀ ਘੁਲਾਟੀ ਜਿਹੜਾ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਭਕਨਾ ਪਿੰਡ ਦੇ ਵਿੱਚੋਂ ਜਿਹੜੇ ਇਹਨਾਂ ਨੇ ਕਿਸਾਨ ਭਰਾ ਇੱਥੇ ਆਏ ਆ ਔਰ ਇੱਕੋ ਗੱਲ ਆਖੀ ਹੈ ਵੀ ਅਗਰ ਮੋਦੀ ਸਰਕਾਰ ਇਹ ਸਾਡੀ ਮੰਗਾਂ ਮੰਨ ਲੈਂਦੀ ਤਾਂ ਬਿਲਕੁਲ ਉਹਦੀ ਹਮਾਇਤ ਲਈ ਅਸੀਂ ਬਿਲਕੁਲ ਖੜੇ ਹੋਵਾਂਗੇ, welcome ਕਰਾਂਗੇ। ਤਾਂ ਕਿਤੇ ਨਾ ਕਿਤੇ ਅੱਜ 5 ਵਜੇ ਦੀ ਉਡੀਕ ਹੈ ਕਿਸਾਨ ਭਰਾਵਾਂ ਜਿਹੜੀ ਇਲਾਜ ਤੀਸਰੇ ਦੌਰ ਦੀ ਮੀਟਿੰਗ ਹੋ ਗਈ ਤਾਂ ਉਸ ਤੋਂ ਕੀ ਨਤੀਜਾ ਨਿਕਲੂਗਾ, ਖੈਰ ਇਹ ਤਾਂ ਉਹ ਸਮਾਂ ਦੱਸੂਗਾ। ਲੇਕਿਨ ਕਿਤੇ ਨਾ ਕਿਤੇ ਹੁਣ ਕਿਸਾਨ ਭਰਾ ਵੀ ਕੇਂਦਰ ਸਰਕਾਰ ਤੋਂ ਉਮੀਦ ਲਾਈ ਬੈਠੇ ਕਿ ਅੱਜ ਜਿਹੜੀ ਮੀਟਿੰਗ 5 ਵਜੇ ਹੋਣੀ ਆ ਉਸ ਦਾ ਸਿੱਟਾ ਪੋਜ਼ਿਟਿਵ ਆਉਣ ਦੀ ਉਮੀਦ ਰੱਖੀ ਬੈਠੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Shambhu border.